ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਹੈ ਉਹਦੇ ਚ ਕਮਿਸ਼ਨਰ ਆਫ ਪੁਲਿਸ ਅਮਰਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹਿਰੋਇਨ ਤੇ ਤਿੰਨ ਸਮੱਗਲਰ ਅਸੀਂ ਅਰੈਸਟ ਕੀਤੇ ਆ ਜੋ ਕਿ ਕ੍ਰਾਸ ਬਾਰਡਰ ਤੇ ਫੋਰਨ ਬੇਸਡ ਹੈਂਡਲਰਸ ਨਾਲ ਜਿਹਦਾ ਬੈਕਗ੍ਰਾਉਂਡ ਹੈ ਔਰ ਇਹ ਤਿੰਨੋਂ ਜਿਹੜੇ ਦੋਸ਼ੀ ਆ ਹਰਪ੍ਰਤਾਪ ਐਲੀਅਸ ਹੈਪੀ ਇਹ ਰੋਲਾਲੀ ਪਿੰਡ ਹੈ ਥਾਣਾ ਰਮਦਾਸ ਅਮਰਸਰ ਰੂਰਲ ਕਰਨਦੀਪ son of ਸੁਰਜੀਤ ਸਿੰਘ ਵਿਲੇਜ ਨੰਗਲ ਸੋਹਲ ਥਾਣਾ ਰਮਦਾਸ ਅੰਮ੍ਰਿਤਸਰ ਰੂਰਲ ਜਗਪ੍ਰੀਤ ਸਨਫ ਅਨੋਖ ਸਿੰਘ ਧਰਮਕੋਟ ਰੰਧਾਵਾ ਪੀਐਸ ਡੇਰਾ ਬਾਬਾ ਨਾਨਕ ਪੁਲਿਸ ਡਿਸਟ੍ਰਿਕਟ ਬਟਾਲਾ ਜੇ ਆਪਾਂ ਇਹਨਾਂ ਦੀ ਏਜ ਪ੍ਰੋਫਾਈਲ ਤੇ ਕੰਮ ਦੀ ਗੱਲ ਕਰੀਏ ਹਰਪ੍ਰਤਾਪ 29 ਸਾਲ ਦਾ ਹੈ 12ਵੀਂ ਪਾਸ ਹੈ ਖੇਤੀ ਦਾ ਕੰਮ ਕਰਦਾ ਹੈ ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰਮਦਾਸ ਦੇ ਵਿੱਚ ਕਰਨਦੀਪ 21 ਸਾਲ ਦਾ ਹੈ 12ਵੀਂ ਪਾਸ ਹੈ ਵੀ ਖੇਤੀ ਦਾ ਕੰਮ ਕਰਦਾ ਕੋਈ ਪਹਿਲਾ ਮੁਕਤਮਾ ਨਹੀਂ ਹੈ ਜਗਪ੍ਰੀਤ ਇਹ 10ਵੀਂ ਪਾਸ ਹੈ 19 ਸਾਲ ਦਾ ਪ੍ਰੀਵियस ਕੇਸ ਨਹੀਂ ਕੋਈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਇਹ ਤਿੰਨੋ ਦੋਸਤ ਨੇ ਔਰ ਜੇ ਆਪਾਂ ਏਰੀਆ ਦੇਖੀਏ ਦੇ ਨਾਲ ਅਡਜੋਇਨਿੰਗ ਹੈ ਚਾਹੇ ਥਾਣੇ ਵਕਫਾਕ ਨਹੀਂ ਪਰ ਜਿੱਥੇ ਡੇਰਾ ਬਾਬਾ ਨਾਨਕ ਤੇ ਅਰੰਦਾਸ ਦੀ ਹੱਦ ਮਿਲਦੀ ਉਸ ਦੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ ਸੋ ਸਾਡੀ ਜਿਹੜੀ ਟੀਮ ਹੈ ਡੀਸੀਪੀ ਇਨਵੈਸਟੀਗੇਸ਼ਨ ਆਲਮ ਵਿਜੇ ਜੀ ਨਗਜੋਤ ਜੀ ਸਾਡੇ ADCP ਹਰਮਿੰਦਰ ਸਾਡੇ ACP ਹੋਮੋਸਾਈਡ ਜਿਹਨਾਂ ਕੋਈ ACP D ਦਾ ਵੀ ਚਾਰਜ ਹੈ ਔਰ ਅਮੋਲਕ ਸਾਡੇ CIA 1 ਦੇ ਇੰਸਪੈਕਟਰ ਔਰ ਉਹਨਾਂ ਦੀ ਟੀਮ ਸਾਰਿਆਂ ਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਬੰਦੇ ਜਿਹੜੀ ਇਹਨਾਂ ਦੀ ਰੈਸਟ ਹੋਈ ਹੈ ਉਹ ਸਕਾਟ ਹਸਪੀਟਲ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਫਤੇਗੜ ਚੂੜੀਆਂ ਟਵਰਡਸ ਵੇਰਕਾ ਬਾਈਪਾਸ ਜਦੋਂ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਕਿਉਂਕਿ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਵਿੱਚ ਬਰਾਮਦ ਹੋਇਆ 5 ਕਿਲੋ ਹੀਰੋਨ ਤੋਂ ਬਿਨਾ ਇਹ ਇਹਨਾਂ ਦੀ ਪੁਛਕੀ ਤੋਂ ਜਿਹੜੀ ਰਿਕਵਰੀ ਇਫੈਕਟ ਹੋਈ ਹੈ ਉਹ ਹੈ ਜੀ ਮਹਿਦੀਪੁਰ ਪਿੰਡ ਹੈ ਫਤੇਗੜ ਚੂੜੀਆਂ ਰੋਡ ਦੇ ਉੱਤੇ ਥਾਣਾ ਮਜੀਠਾ ਅੰਮ੍ਰਿਤਸਰ ਰੂਰਲ ਦੇ ਵਿੱਚ ਸੋ ਇਹਦੇ ਵਿੱਚ ਅਸੀਂ ਕੋਈ ਤੁਹਾਡਾ ਨਾ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ ਕਿਉਂਕਿ ਆਪਰੇਸ਼ਨਸ ਅੱਗੇ ਹੋਰ ਚੱਲ ਰਹੇ ਨੇ ਇਹਦੇ ਵਿੱਚ ਬਟ ਇਹਦੇ ਚ ਇੱਕ ਗੱਲ ਬੜੀ ਜ਼ਰੂਰੀ ਹੈ ਕਿ ਇਹ ਡੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਆਰਡਰ ਦੀ ਉਹ ਐਕਟਿਵ ਹੋਈ ਹੈ ਇਸ ਮੋਡਿਊਲ ਦੇ ਪੁੱਛਕਿਛ ਤੋਂ ਇਹ ਗੱਲ ਪਤਾ ਲੱਗੀ ਹੈ ਔਰ ਡਰੋਨ ਰਾਹੀਂ ਆਈਆਂ ਕਨਸਾਈਨਮੈਂਟ ਇਹਦਾ ਕਿੰਗ ਪਿੰਜ ਜਿਹੜਾ ਹਰਪ੍ਰਤਾਪ ਹੀ ਹੈ ਔਰ ਤਕਰੀਬਨ 2-2 ਮਹੀਨੇ ਤੋਂ ਕਾਫੀ ਐਕਟਿਵ ਹੈ ਔਰ ਇਹਦੇ ਬਾਹਰ ਵੀ ਲਿੰਕ ਨੇ ਤੇ ਕ੍ਰਾਸ ਬਾਰਡਰ ਵੀ ਲਿੰਕ ਨੇ ਜਿਹੜੇ ਦੂਜੇ ਦੋ ਮੁੰਡੇ ਇਹਦੇ ਦੋਸਤ ਹੋਣ ਕਰਕੇ ਐਸੇ ਦਾ ਮੇਨ ਫਾਈਨੈਂਸ਼ੀਅਲ ਐਂਗਲ ਜੋ ਅਕਸਰ ਇਹਨਾਂ ਕੇਸਸ ਦੇ ਵਿੱਚ ਡਰੱਗ ਦੇ ਵਿੱਚ ਹੁੰਦਾ ਉਹਦੇ ਨਾਲ ਇਹ ਇਨਵੋਲਡ ਨੇ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਵੱਡੀ ਰਿਕਵਰੀ ਹੋਰ ਹੋਣ ਦੀ ਉਮੀਦ ਹੈ ਸਾਨੂੰ ਸੋ ਇਹਦੇ ਵਿੱਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦਿੰਨਾ ਔਰ ਬਹੁਤ ਵਧੀਆ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਹੈ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤੇ ਜਾਣ